ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਦੇਖਾਂਗੇ ਕਿ ਬਿਨਾਂ ਜਮਾਏ ਮਲਾਈ ਤੋਂ ਮੱਖਣੀ ਕਿੱਦਾਂ ਬਣਾਉਣੀ ਹੈ। ਕੋਈ ਐਮਰਜੈਂਸੀ ਪੈ ਜਾਂਦੀ ਹੈ, ਬੱਚੇ ਵੀ ਜਿੱਦ ਕਰ ਲੈਂਦੇ ਆ ਕਿ ਨਹੀਂ ਮੰਮੀ, ਅੱਜ ਤਾਜ਼ੀ ਹੀ ਮੱਖਣੀ ਖਾਣੀ ਹੈ। ਤੇ ਆਪਾਂ ਦੇਖਦੇ ਹਾਂ, ਮਲਾਈ ਨੂੰ ਆਪਾਂ ਫਰਿੱਜ 'ਚੋਂ ਕੱਢ ਲਿਆ ਸੀ। ਅੱਧਾ ਘੰਟਾ ਜਾਂ 1 ਘੰਟਾ ਪਹਿਲਾਂ ਤੁਸੀਂ ਮਲਾਈ ਨੂੰ ਫਰਿੱਜ ਤੋਂ ਪਹਿਲਾਂ ਹੀ ਬਾਹਰ ਕੱਢ ਦਿਓ। ਨਾਰਮਲ ਟੈਂਪਰੇਚਰ 'ਤੇ ਆਉਣ 'ਤੇ ਇਹਦੇ ਵਿੱਚ ਆਪਾਂ ਚਮਚੇ ਦੀ ਸਹਾਇਤਾ ਦੇ ਨਾਲ ਇਹਨੂੰ ਘੁਮਾਵਾਂਗੇ ਤੇ ਮਿੰਟਾਂ ਦੇ ਸਕਿੰਟਾਂ ਦੇ ਵਿੱਚ ਹੀ ਇਹ ਮੱਖਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਬਸ 2-3 ਮਿੰਟ ਹੀ ਲੱਗਣਗੇ ਤੇ ਮੱਖਣੀ ਬਣ ਕੇ ਤਿਆਰ ਹੋ ਜਾਏਗੀ। ਕਿਤੇ ਕਿਤੇ ਜ਼ਰੂਰਤ ਜ਼ਿਆਦਾ ਪੈ ਜਾਂਦੀ ਹੈ ਕਿ ਆਪਾਂ ਨੂੰ ਘਰ ਵਿੱਚ ਜਲਦੀ ਤੋਂ ਜਲਦੀ ਮੱਖਣੀ ਬਣਾਉਣੀ ਹੋਵੇ ਬਿਨਾਂ ਜਮਾਏ ਤੋਂ। ਪਹਿਲਾਂ ਤਾਂ ਇਹ ਥੋੜ੍ਹੀ ਪਤਲੀ ਜਿਹੀ ਹੋ ਜਾਏਗੀ ਤੇ ਉਸ ਤੋਂ ਬਾਅਦ ਦੇਖਦੇ ਹੀ ਦੇਖਦੇ ਇਹ ਥਿੱਕ ਰੂਪ ਲੈ ਲਏਗੀ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ ਮੱਖਣੀ। ਫਰਿੱਜ 'ਚ ਪਈ ਪਈ ਮੱਖਣੀ 'ਚੋਂ ਵੀ ਸਮੈਲ ਆਉਣ ਲੱਗ ਜਾਂਦੀ ਹੈ, ਤਾਂ ਤਾਜ਼ੀ ਮੱਖਣੀ ਰੋਟੀ ਤੋਂ ਪਹਿਲਾਂ 2 ਕੁ ਮਿੰਟ ਪਹਿਲਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਮਲਾਈ ਜਿਹੜੀ ਹੈ ਉਹ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੈ। ਦੇਖਦੇ ਹੀ ਦੇਖਦੇ ਇਹਨੇ ਗਾੜ੍ਹੀ ਹੋ ਗਈ ਹੈ, ਮੱਖਣੀ ਦੁੱਧ ਤੋਂ ਅਲੱਗ ਹੋਣ ਲੱਗ ਗਈ ਹੈ। ਤੇ ਮੱਖਣੀ ਆਪਣੀ ਤਿਆਰ ਹੈ। ਇਹਨੇ ਹੁਣੇ ਦੁੱਧ ਅਲੱਗ ਕਰ ਦੇਣਾ ਤੇ ਮੱਖਣੀ ਅਲੱਗ ਹੋ ਜਾਏਗੀ। ਇਹਦੇ ਵਿੱਚ ਜਿਹੜਾ ਦੁੱਧ ਸਾਈਡ ਤੇ ਨਿਕਲੂਗਾ, ਇਹਨੂੰ ਆਪਾਂ ਅਲੱਗ ਕੌਲੀ 'ਚ ਪਾ ਲਾਂਗੇ। ਇਹਦੇ 'ਚੋਂ ਤੁਸੀਂ ਪਨੀਰ ਵੀ ਬਣਾ ਸਕਦੇ ਹੋ ਜਾਂ ਦਹੀਂ ਜੰਮਿਆ ਹੁੰਦਾ ਆਪਣੇ ਘਰੇ, ਦਹੀਂ ਦੇ ਵਿੱਚ ਹੀ ਪਾ ਕੇ ਮਿਕਸ ਕਰ ਸਕਦੇ ਹੋ। ਇਹਦੇ ਵਿੱਚ ਬਾਕੀ ਆਪਾਂ ਹੁਣ ਥੋੜ੍ਹਾ ਠੰਡਾ ਪਾਣੀ ਪਾ ਕੇ ਚੰਗੀ ਤਰ੍ਹਾਂ ਮੱਖਣੀ ਨੂੰ ਧੋ ਲਵਾਂਗੇ। ਜੇ ਕਿਤੇ ਤੁਸੀਂ ਮਲਾਈ ਨੂੰ ਰਾਤ ਨੂੰ ਜਮਾਉਣਾ ਭੁੱਲ ਜਾਓ ਤੇ ਸਵੇਰ ਨੂੰ ਤੁਹਾਨੂੰ ਤਾਜ਼ੀ ਮੱਖਣੀ ਚਾਹੀਦੀ ਹੋਵੇ, ਤਾਂ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਬਹੁਤ ਜਲਦੀ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਮੱਖਣੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਸਾਡੀ ਥੋੜ੍ਹੀ ਬਹੁਤ ਲਾਹੇਵੰਦ ਲੱਗਦੀ ਹੋਵੇ ਤਾਂ ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਸੀਂ ਜੁੜੇ ਹੋ Charanjit Kitchen ਦੇ ਪੇਜ ਇੰਸਟਾਗ੍ਰਾਮ, YouTube ਤੇ ਫੇਸਬੁੱਕ ਦੇ ਪੇਜ ਤੇ। ਇਹ ਦੁੱਧ ਨੂੰ ਸੈਪਰੇਟ ਕਰ ਲੈਣਾ ਤੇ ਇਹਦੇ ਵਿੱਚ ਠੰਡਾ ਪਾਣੀ ਪਾ ਕੇ ਮਿਕਸ ਕਰਕੇ ਚੰਗੀ ਤਰ੍ਹਾਂ ਮੱਖਣੀ ਨੂੰ ਧੋ ਲੈਣਾ। ਇਹਦੇ ਵਿੱਚੋਂ ਤੁਸੀਂ ਪਨੀਰ ਵੀ ਬਣਾ ਸਕਦੇ ਹੋ।
ਮੱਖਣੀ ਦੇ ਵਿੱਚ ਪਾਣੀ ਪਾ ਕੇ ਇੱਕ ਦੋ ਵਾਰ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਤੇ ਤਿਆਰ ਹੈ ਮੱਖਣੀ ਰੋਟੀ ਦੇ ਨਾਲ, ਫੁਲਕੇ ਦੇ ਨਾਲ, ਪਰੌਂਠਿਆਂ ਦੇ ਨਾਲ ਖਾਣ ਲਈ। ਤੇ ਇਸ ਤੋਂ ਆਪਾਂ ਘਿਓ ਵੀ ਤਿਆਰ ਕਰ ਸਕਦੇ ਹਾਂ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਰੈਸਪੀ ਲੈ ਕੇ। ਧੰਨਵਾਦ ਜੀ।